ਹੈਲੋ, ਅੱਛਾ ਵੀਰੇ ਗੱਲ ਸੁਣ, ਸਾਊਂਡ ਪੰਜਾਬ ਦੀ ਇੱਕ ਨੰਬਰ ਹੈ, ਪਰ ਮੇਰੀ ਥੋੜੀ ਜਿਹੀ ਮਦਦ ਕਰਨੀ ਹੈ। ਇੱਕ ਤਾਂ ਇਹਨਾਂ ਦਾ ਆਵਾਜ਼ ਪਤਾ ਹੈ, ਉਹ ਪਤਾ ਕੀ ਗੱਲ, ਮੈਂ ਬੈਠਾ ਸੁਣ ਰਿਹਾ ਸੀ, ਕਿਸੇ ਫਿਕਰੇ ਦੀ ਨਹੀਂ ਸਮਝ ਲੱਗ ਰਹੀ ਸੀ, ਸਿਰਫ ਸਾਜ਼ ਸੁਣ ਰਹੇ ਸੀ। ਇੱਕ ਦੀ ਹਲਕੀ ਜਿਹੀ ਸ਼ਰਮ ਕਰ ਦਿੰਦਾ, ਸ਼ਾਰਪ ਨਹੀਂ, ਆਪਣੀ ਸ਼ਾਰਪ। ਹਾਂਜੀ, ਜਿੱਦਾਂ ਮਰਜ਼ੀ ਕਰਦੇ ਹੋ ਤੁਸੀਂ, ਆਪ ਬਹੁਤ ਸਿਆਣੇ ਹੋ, ਯਾਨੀ ਉਹਨਾਂ ਨੂੰ ਸਰੋਤਿਆਂ ਨੂੰ ਸਮਝ ਆਏ ਆ ਵੀ ਪੰਜ ਕੁ ਮਿੰਟ ਇੱਕ ਤਾਂ ਸਰੀਰ ਬੁੜਾ ਹੈ, ਕੋਈ ਸਮਝਣਾ ਹੀ ਤੇ ਫਿਰ ਕਿੰਤੂ ਪਰੰਤੂ ਬਹੁਤ ਹੋ ਗਿਆ। ਬਈ ਇੱਕ ਗੱਲ ਹੈ, ਮੈਂ ਤੁਹਾਡੇ ਮਨੀਆਂ ਰਾਮ ਦਾ ਪੂਰਾ ਧਿਆਨ ਰੱਖ ਕੇ ਫੇਰ ਕੁਛ ਸ਼ੁਰੂ ਕਰਾਂਗੇ ਆਪਾਂ। ਭੋਲਾ ਜਮਲਾ ਜੀ ਮੇਰੇ ਉਸਤਾਦ ਜੀ ਹੋਰਾਂ ਦੇ ਸ਼ਿਸ਼, ਜਿਹੜੇ ਕਿ ਇਹਨਾਂ ਦੀ ਅਕੈਡਮੀ ਹੈ ਮੁਕਤਸਰ, ਬਹੁਤ ਕਲਾਕਾਰ ਇਹਨਾਂ ਨੇ ਬਣਾਏ ਨੇ। ਮੈਂ ਦੱਸਣ ਲੱਗਿਆ, ਤੁਸੀਂ ਪਹਿਲਾਂ ਹੀ ਖੁਸ਼ ਹੋ ਗਏ ਵੀ ਜਦੋਂ ਮੈਂ ਖੜਦਾ ਮੈਨੂੰ ਆਉਣ ਲੱਗੇ ਨੂੰ ਕਿੰਤੂ ਪਰੰਤੂ ਬੜਾ ਕਰਦੇ ਆ, ਸਮਝੀ ਗੱਲ? ਆਓ ਜੀ, ਆਪਾਂ ਬੈਠਣ ਨਹੀਂ ਆਏ। ਤਾਂ ਗੱਲ ਇਹ ਹੈ, ਹਾਂ ਮੇਰੇ ਜਿਉਂਦਾ ਰਹੇ, ਕੀ ਬਾਤ ਹੈ, ਇਹਨਾਂ ਦਾ ਖੜਕਾ ਨਾ ਆਵੇ, ਮਤਲਬ ਸਰੋਤੇ ਸੁਣ ਸਕਣ। ਜੀ ਜੀ ਜੀ, ਜਿਉਂਦਾ ਰਹੇ ਜਿੰਨਾ ਚਿਰ ਜੀ ਕਰਦਾ। ਲਓ ਜੀ, ਗੱਲ ਇਹ ਹੈ, ਕਿੰਤੂ ਪਰੰਤੂ ਇਸ ਕਦਰ ਕਰਦੇ ਨੇ ਕਈ ਤਾਂ ਪਤੰਦਰ ਮੈਨੂੰ ਵੇਖ ਕੇ ਤੇ ਸਵਾਲ ਖੜੇ ਅਨੇਕਾਂ ਹੀ ਕਰ ਦਿੰਦੇ ਨੇ। ਮੈਂ ਸੋਚਦਾ ਯਾਰ ਕਿਹੜੇ ਕਿਹੜੀ ਗੱਲ ਦਾ ਜਵਾਬ ਦੇਵਾਂ, ਸਮਝੀ ਗੱਲ? ਜਿਵੇਂ ਕਿ ਜਦੋਂ ਵੀ ਮੈਂ ਕਿਹਾ ਫਿਕਰ ਨਾ ਕਰ ਤੂੰ, ਜੋ ਜੋ ਤੁਸੀਂ ਹੁਕਮ ਕੀਤਾ ਉੱਥੇ ਮੈਂ ਤੁਹਾਨੂੰ ਸਾਰਾ ਸੁਣਾ ਦੂੰਗਾ, ਲੇਕਿਨ ਪਿਆਰ ਨਾਲ ਗੱਲ ਨੂੰ ਗ੍ਰਹਿਣ ਕਰੋ। ਆ ਬਾਬਾ ਜੀ ਸਾਡੇ ਮਿੱਤਰ ਪਿਆਰੇ, ਜਿਨ੍ਹਾਂ ਨੇ ਬੜਾ, ਔਰ ਉਹਨਾਂ ਦੀ ਪ੍ਰਬੰਧਕ ਕਮੇਟੀ ਵੱਲੋਂ ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ। ਮੇਰੇ ਸਾਹਮਣੇ ਮੈਨੂੰ ਪਤਾ ਹੈ ਵੀ ਅੱਜ ਜਿੰਨੀ ਜੈਂਟਰੀ ਬੈਠੀ ਇਹਦੇ 'ਚ ਕੋਈ ਮੇਰੇ ਵਰਗਾ ਧੱਕਾ ਸਟਾਰਟ ਬੰਦਾ ਹੈ ਨਹੀਂ। ਸਾਰੀ ਜੈਂਟਰੀ ਪੜ੍ਹੇ ਲਿਖੇ ਲੋਕ, ਬੁੱਧੀਮਾਨ ਲੋਕ ਬੈਠੇ ਨੇ ਮੇਰੇ ਸਾਹਮਣੇ, ਕਿਉਂਕਿ ਬਾਬਾ ਜੀ ਦੀ ਆਪਦੀ ਚੋਣ ਬੜੀ ਸਖਤ ਹੈ, ਜਿਹਦੇ 'ਚ ਉਹਨਾਂ ਨੇ ਮਿੱਤਰ ਪਿਆਰਿਆਂ ਨੂੰ ਜਿਨ੍ਹਾਂ ਨੂੰ ਸੱਦਾ ਦਿੱਤਾ ਹੈ, ਜਿਹੜੇ ਕਿਸਾਨ ਵੀਰ ਨੇ, ਪੜ੍ਹੇ ਲਿਖੇ ਨੌਜਵਾਨ ਨੇ, ਉਹਨਾਂ ਸਾਰਿਆਂ ਨੇ ਮਤਲਬ ਤੇ ਸ਼ਿਰਕਤ ਕੀਤੀ ਹੋਈ ਹੈ। ਪੰਡਾਲ ਸੋਹਣਾ ਸਜਿਆ ਹੋਇਆ ਹੈ, ਇਕੱਠ ਭਾਵੇਂ ਦਰਮਿਆਨਾ ਹੈ, ਲੇਕਿਨ ਇਸ ਦੇ ਬਾਵਜੂਦ ਵੀ ਇਹ ਇਕੱਠ ਉਹ ਹੈ ਜਿਹੜਾ ਜਮਾਂ ਕਰੀਮ ਹੈ, ਜਮਾਂ ਕਰੀਮ ਪੜ੍ਹੇ ਲਿਖੇ ਮੁੰਡੇ। Thank you ਜੀ, thank you. ਤੁਹਾਡਾ ਆਸ਼ੀਰਵਾਦ। ਮੈਂ ਹੈਰਾਨ ਆ ਵੀ ਇੱਕ ਨਿਮਾਣੇ ਜਿਹੇ ਕਲਾਕਾਰ ਨੂੰ ਇਸ ਉਮਰ ਦੇ ਵਿੱਚ ਆਣ ਕੇ ਤੇ ਤੁਸੀਂ ਜਿਹੜਾ ਪਿਆਰ ਬਖਸ਼ ਰਹੇ ਹੋ, ਸਿਰ ਤੇ ਹੱਥ ਰੱਖ ਰਹੇ ਹੋ, ਬਾਬਾ ਫਰੀਦ ਸਾਹਿਬ ਦੀ ਬਖਸ਼ਿਸ਼ ਹੈ। ਦੂਜੀ ਸੰਗਤ ਨਾਲੋਂ ਵੱਡਾ ਕੋਈ ਨਹੀਂ ਹੁੰਦਾ। ਮੈਂ ਤਾਂ ਨਿਮਾਣਾ ਤੁਹਾਡੇ ਜੋੜੇ ਝਾੜਾ, ਲੇਕਿਨ ਇਸ ਦੇ ਬਾਵਜੂਦ ਤੁਸੀਂ ਜੋ ਦਰਜਾ ਦੇ ਰਹੇ ਹੋ ਉਹਦਾ ਮੈਂ ਤੁਹਾਡਾ ਕੋਟ ਕੋਟ ਧੰਨਵਾਦੀ ਹਾਂ। ਹਾਂ, ਗੱਲ ਸਰ ਕਰਨ ਲੱਗੀ ਲੱਗਾ ਵੀ ਕਈ ਵਾਰ ਨਾ ਸਵਾਲ ਆਉਂਦੇ ਨੂੰ ਕਰ ਦੇਣਗੇ, ਬਾਈ ਜੀ ਤੇਰੀ ਉਮਰ ਕਿੰਨੀ ਆ? ਮੈਂ ਕਿਹਾ ਕਿਉਂ, ਤੂੰ ਘਟਾਉਣੀ ਹੈ? ਨਹੀਂ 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 ਨਹੀਂ, ਕਹਿੰਦਾ ਫਿਰ ਵੀ ਕਿੰਨੀ ਉਮਰ ਆ? ਮੈਂ ਕਿਹਾ ਭਰਾਵਾ ਮੈਂ ਸੰਤਾਲੀ ਦੇ ਵਿੱਚ ਜੰਮਿਆ ਔਰ ਮੈਂ ਜ਼ਿਲ੍ਹੇ ਲਾਹੌਰ ਦੇ ਵਿੱਚ ਜੰਮਿਆ ਤੇ ਉਦੋਂ ਮੈਂ ਚਾਰ ਮਹੀਨਿਆਂ ਦਾ ਸੀ। ਮੈਂ ਕਿਹਾ ਵਾਹ ਪਿਓ ਦੇ ਪੁੱਤਰ ਚੰਗਾ ਜੰਮਿਆ ਤੂੰ, ਹੈਂ? ਜੇ ਤੂੰ ਤਾਂ ਨਾ ਹੀ ਜੰਮਦਾ ਚੰਗਾ, ਪਹਿਲਾਂ ਤਾਂ ਤੂੰ ਮੁਲਕਾਂ ਦੀ ਵੰਡ ਕਰਾ ਕੇ ਰੱਖਦੀ, ਸਮਝੀ ਗੱਲ? ਤੇ ਤੇਰੇ ਜੰਮਣ ਕੋਲੋਂ ਕਹਿੰਦਾ ਥੋੜਿਆ ਕੀ ਪਿਆ ਸੀ, ਟਿਚਰੀ ਬੰਦਾ ਸੀ, ਕਿਸੇ ਦਾ ਮੂੰਹ ਫੜ ਲੈਣਾ ਜੀ, ਜੋ ਮੂੰਹ ਚ ਆਉਂਦਾ ਕਹਿ ਦਿੰਦਾ। ਮੈਨੂੰ ਕਹਿੰਦਾ ਤੂੰ ਰੌਲਾ ਤਾਂ ਤੂੰ ਵੇਖਿਆ ਹੀ ਹੋਣਾ। ਮੈਂ ਕਿਹਾ ਚਾਰ ਮਹੀਨੇ ਦਾ ਮੈਂ ਕਿਤੇ ਗੱਤਕਾ ਤਾਂ ਨਹੀਂ ਖੇਡਦਾ ਸੀ। ਵੀ ਦੱਸ ਰੌਲਾ ਮੈਂ ਕੀ ਵੇਖਿਆ, ਚਾਰ ਮਹੀਨੇ ਦੇ ਨੂੰ ਕੀ ਪਤਾ ਹੁੰਦਾ ਵੀ ਕੀ ਹੁੰਦਾ ਕੀ ਨਹੀਂ ਹੁੰਦਾ। ਲਓ ਚਲੋ ਖੈਰ, ਇਦਾਂ ਦੇ ਮੈਨੂੰ ਸਵਾਲ ਕਰਦੇ ਨੇ। ਤੇ ਆ ਹੁਣ ਇੱਕ ਵੀ ਜਦੋਂ ਬਾਰ ਟੱਪੇ ਨਾ ਬਾਈ ਬਲਵਿੰਦਰ ਦਾ, ਬਾਈ ਬਲਵਿੰਦਰ ਜਦੋਂ ਬਾਰ ਟੱਪੇ ਨਾ ਬਾਰ, ਤੇ ਮੇਰੇ ਤੇ ਤੁਹਾਨੂੰ ਦੱਸਿਆ ਵੀ ਕਿੰਤੂ ਪਰੰਤੂ ਹੁੰਦਾ ਹੀ ਰਹਿੰਦਾ, ਕੋਈ ਨਾ ਕੋਈ ਖੜੇ ਸਵਾਲ ਕਰਦੇ। ਮੈਨੂੰ ਕਹਿੰਦੇ ਜਦੋਂ ਵੇਖੀਏ ਪਤੰਦਰ ਨਾਲ ਜਦੋਂ ਵੀ ਕੋਈ ਕਲਾਕਾਰ ਗਾਉਂਦੀ ਹੈ ਤਾਂ ਖੁੰਬ ਵਰਗੀ ਗਾਉਂਦੀ, ਖੁੰਬ ਵਰਗੀ ਗਾਉਂਦੀ ਹੈ। ਤੇ ਕਹਿੰਦੇ ਹੁਣ ਵੀ ਪਿਓ ਦਾ ਪੁੱਤ ਜਦੋਂ ਕੋਲੋਂ ਲੰਘੇ ਆਂਦਾ ਕਸਰ ਹੁਣ ਵੀ ਨਹੀਂ ਛੱਡੀ, ਟੋਟਾ ਹੀ ਲਈ ਫਿਰਦਾ। ਇਸ ਕਰਕੇ ਦੇਖੋ ਇਹ ਤੁਹਾਡਾ ਆਪਣਾ ਪਿਆਰ ਹੈ ਵੀ ਤੁਸੀਂ ਮੈਨੂੰ ਇਸ ਗੱਲੋਂ ਕਲਾ ਦੇ ਵਿੱਚ ਕਮਜ਼ੋਰ ਨਹੀਂ ਹੋਣ ਦਿੱਤਾ, ਕਿਉਂਕਿ ਤੁਸੀਂ ਜਦੋਂ ਵੀ ਮੈਨੂੰ ਸੱਟ ਲੱਗਦੀ ਰਹੀ ਹੈ, ਜਦੋਂ ਵੀ ਮੇਰਾ ਸੱਟ ਟੁੱਟਦਾ ਰਿਹਾ, ਉਦੋਂ ਤੁਸੀਂ ਭਰ ਕੇ ਮੇਰੇ ਦਲੇਰੀ ਨਾਲ ਤੁਸੀਂ ਐਡਾ ਥਾਪੜਾ ਦਿੱਤਾ, ਉਹਦੇ ਨਾਲ ਮੈਂ ਥੋੜ੍ਹਾ ਜਿਹਾ ਤੁਰਿਆ ਆਉਂਦਾ ਰਹਿ ਗਿਆ, ਨਹੀਂ ਤਾਂ ਕਸਰ ਤਾਂ ਛੱਡੀ ਨਹੀਂ ਕਿਸੇ ਨੇ। ਲਓ ਆਓ ਅੱਜ ਸ਼ੁਰੂਆਤ ਕਰਦੇ ਪ੍ਰੋਗਰਾਮ ਦੀ, ਕਿਉਂਕਿ ਕੱਲਾ ਗਾਉਣ ਨਾਲ ਤੁਸੀਂ ਖੁਸ਼ ਨਹੀਂ ਹੁੰਦੇ, ਤੁਹਾਡੇ ਨਾਲ ਸਾਂਝ ਪਾ ਕੇ ਖੁਸ਼ ਹੁੰਦੇ ਆ। ਜਦੋਂ ਆਪਾਂ ਗੱਲਬਾਤ ਵੀ ਕਰਦੇ ਹਾਂ ਉਦੋਂ ਤੁਹਾਡੇ ਜੀ ਖੁਸ਼ ਹੁੰਦਾ। ਤੇ ਲਓ ਆਓ ਦੋ ਮਿੰਟ ਦੀ ਮੇਰੇ ਮਾਲਕ ਦੀ ਬੰਦਨਾ ਕਰਨ ਲੱਗੇ ਹਾਂ, ਉਦੋਂ ਅੱਗੇ ਫਿਰ ਗੱਲ ਕਰਦੇ ਹਾਂ। ਅੱਛਾ ਬੇਟਾ, ਮੈਂ ਪੁੱਛਣ ਹੀ ਲੱਗਿਆ ਸੀ ਵੀ ਛੋਟਾ ਭਾਈ ਕਿੱਧਰ ਗਿਆ।
ਹੱਥ ਜੋੜ ਕੇ ਮੈਂ ਅਰਦਾਸ ਕਰਦਾ, ਤੇ ਕਲਾ ਬਖਸ਼ ਦੇ ਸਾਈਆਂ ਨਿਮਾਣਿਆਂ ਨੂੰ, ਤੇਰੀ ਨਜ਼ਰ ਸਵੱਲੀ ਜੇ ਹੋ ਜਾਵੇ ਤੇ ਉਗਣ ਲਾ ਦੇਵੇਂ ਕੁਝੇ ਦਾਣਿਆਂ। ਦਾਤਾ ਤੇਰੀ ਜੇ ਨਿਗਾਹ ਕਰੋਪ ਹੋ ਜਾਏ ਤੇ ਮੰਗਣੀ ਭੀਖ ਪੈਂਦੀ ਰਾਜੇ ਰਾਣਿਆਂ ਨੂੰ, ਆ ਵਿੱਚ ਦਰਬਾਰ ਦੇ ਲਾਜ ਰੱਖੀ ਤੇ ਰਮਲਾ ਮੰਨਦਾ ਤੇਰਿਆਂ ਭਾਣਿਆਂ। ਇਹਦਾ ਵੀ ਖਿਆਲ ਰੱਖਣਾ, ਇਹਦਾ ਰੰਗ ਹੀ ਆ ਸੁੱਕਣਾ ਚੰਗਿਆੜੇ ਕਰਦਾ। ਕੱਟ ਰੱਖਿਆ ਜੀ। ਪਤਾ ਕੀ ਗੱਲ ਹੈ, ਮੈਂ ਤਾਂ ਕਿਹਾ, ਮੈਨੂੰ ਸਰੋਤਿਆਂ ਦਰਸ਼ਕਾਂ ਨੇ ਕਿਹਾ ਸੀ ਵੀ ਥੋੜ੍ਹਾ ਜਿਹਾ ਘਟਾ ਦਿਆ ਜੇ, ਕਿਉਂਕਿ ਡੀਜੇ ਵਾਲਾ ਹਿਸਾਬ ਨਹੀਂ ਨਾ ਤਾਂ ਅਸੀਂ ਕਦੇ ਨੱਚੇ ਹਾਂ। ਅਸੀਂ ਤਾਂ ਜਿਵੇਂ ਵਿਗੜਿਆ ਵਿਗੜਿਆ ਨਲਕਾ ਹੁੰਦਾ ਨਾ, ਰੋਹੀ ਚ ਖੜਾ ਵਿਚਾਰਾ ਪਾਣੀ ਤੋਂ ਬਿਨਾਂ ਹੀ, ਉਹਦੇ ਵਰਗੇ ਅਸੀਂ ਤਾਂ ਖੜ ਕੇ ਗਾਉਣ ਵਾਲਿਆਂ ਚੋਂ। ਲਓ, ਮੈਂ ਗੀਤ ਸੁਣਾਉਣ ਲੱਗਿਆ ਲਵ Song, ਰਿਸਪੈਕਟਡ ਤੌਰ ਤੇ ਬੜੀ ਪੜ੍ਹੀ ਲਿਖੀ ਜਨਤਾ ਹੈ, ਇਸ ਕਰਕੇ ਹਾਂ ਜੀ ਜਨਤਾ ਹੈ। ਤੋ ਮੈਂ ਜਿਹੜਾ ਗੀਤ ਸੁਣਾਉਣ ਲੱਗਿਆ ਉਹਦੇ ਤੋਂ ਹੀ ਤੁਸੀਂ ਪਹਿਲੀ ਪਲੇਅਰ ਦੀ ਪਹਿਲੀ ਰੇਡ ਪੈਣ ਲੱਗੀ ਹੈ। ਜ਼ਰਾ ਗੌਰ ਨਾਲ ਇੰਨਾ ਹੀ ਵੇਖ ਲਿਆ ਜੇ ਬਈ ਆਪਾਂ ਇਹ ਤੋਂ ਅੱਗੇ ਕੀ ਕਰਨਾ ਤੇ ਕਿੱਦਾਂ ਭੁਗਤਾਨ ਕਰਾਂਗੇ ਆਪਾਂ। ਲਓ, ਇੱਕ ਲਵ Song ਸੁਣਾਉਣ ਲੱਗਿਆ। ਮੁਟਿਆਰ ਔਰ ਗੱਭਰੂ ਆਹਮੋ ਸਾਹਮਣੇ ਖੜੇ ਨੇ ਦੋਨੇ, ਇੱਕ ਦੂਜੇ ਨੂੰ ਰਿਅਲਾਈਜ਼ ਕਰਾਉਂਦੇ, ਤੂੰ ਮੈਨੂੰ ਕਿੱਦਾਂ ਦਾ ਲੱਗਦਾ ਤੇ ਭਲਿਆ ਮੈਂ ਤੇ ਤੂੰ ਕਿੱਦਾਂ ਦੀ ਲੱਗਦੀ ਆ। ਤੇ ਤੁਹਾਨੂੰ ਪਤਾ ਨੌਜਵਾਨਾਂ ਦੇ ਤਾਂ ਅੱਜ ਕੱਲ੍ਹ ਜਿਹੜੇ ਲਵ Song ਆ ਉਹ ਤਾਂ ਕੰਨ ਪੱਟੀ ਤੇ ਪਿਸਟਲ ਲਾ ਕੇ ਤੇ ਫਿਰ ਪੁੱਛਦੇ ਹਾਂ ਕਿਵੇਂ ਆ, ਪਿਆਰ ਕਰਦੀਆਂ ਕਿ ਨਹੀਂ? ਹੁਣ ਪੁੱਛਣ ਵਾਲਾ ਹੋਵੇ ਜਦੋਂ ਕੰਨ ਪੁੜੀ ਤੇ ਉਹਨੇ ਰੱਖਿਆ ਹੋਵੇ, ਉਹ ਕਹਿੰਦੀ ਆ ਮੈਨੂੰ ਤਾਂ ਕੋਈ ਪਿਆਰ ਪੂਰ ਨਹੀਂ ਆਉਂਦਾ, ਤੇਰੇ ਕੋਲ ਡਰ ਹੀ ਆਈ ਜਾਂਦਾ। ਸਮਝ ਗਏ? ਇਸ ਕਰਕੇ ਉਹਨਾਂ ਦੇ ਗੀਤ ਵੀ ਇਦਾਂ ਦੇ ਖੂਨ ਦੇ ਭਰੇ ਹੋਏ। ਇੱਕ ਪਿੱਛੇ ਜਿਹੇ ਗੀਤ ਸੀ, ਵੈਲੀਆਂ ਦੀ ਅੱਖ ਅੱਜ ਲਾਲ ਨਹੀਂ, ਕੋਈ ਬੰਦਾ ਬੰਦਾ ਮਾਰਨਾ ਤਾਂ ਦੱਸ। ਮੈਂ ਕਿਹਾ ਵਾਹ ਪਿਓ ਦਾ ਪੁੱਤਾ, ਵੈਲੀਆਂ ਦੀ ਅੱਖ ਅੱਜ ਲਾਲ ਨਹੀਂ, ਕੋਈ ਬੰਦਾ ਬੰਦਾ ਮਾਰਨਾ ਤਾਂ ਦੱਸ। ਮੈਂ ਕਿਹਾ ਹੁਣ ਤਾਂ ਤੇਰੀ ਅੱਖ ਲਾਲ ਆ ਨਾ, ਤੇ ਜਿੱਦਣ ਤੇਥੋਂ ਬੰਦਾ ਮਰ ਗਿਆ ਉਦੋਂ ਤੇਰਾ ਪਿਛਲਾ ਪਾਸਾ ਪੁਲਿਸ ਨੇ ਲਾਲ ਕਰ ਦੇਣਾ। ਮੈਂ ਕਿਹਾ ਇਹ ਵੇਖੀ, ਫਿਰ ਤੂੰ ਕਹਿਣਾ ਮੇਰੀ ਅੱਖ ਜੀ ਦੁੱਧ ਵਰਗੀ ਚਿੱਟੀ ਹੋ ਗਈ, ਹੁਣ ਛੱਡ ਦਿਓ। ਮੈਂ ਕਿਹਾ ਉਹਨਾਂ ਨੇ ਆਖਣਾ ਅਜੇ ਨਹੀਂ, ਅਜੇ ਕਸਰ ਰਹਿੰਦੀ ਆ, ਅੱਖ ਚੰਗੀ ਤਰ੍ਹਾਂ ਹੋ ਹੀ ਲੈਣ ਦੇ, ਚੰਦਰਮਾ ਵਰਗੀ। ਇਸ ਕਰਕੇ ਗੀਤ ਜਿਹੜਾ ਲਵ ਸੌਂਗ ਤਾਂ ਜੀ ਹਜ਼ੂਰੀਆ ਯਾਰ ਦੀ ਮਿੱਤਰ ਦੀ ਕਰਕੇ ਫਿਰ ਗੱਲ ਬਣਦੀ ਆ। ਲਓ ਆਓ ਗੀਤ ਦੀ ਸ਼ੁਰੂਆਤ ਕਰਨ ਲੱਗੇ ਹਾਂ, ਸੁਣੋ ਜ਼ਰਾ ਗੌਰ ਨਾਲ ਪਿਆਰ ਦੀ ਗੱਲ। ਇਹ ਦੂਰਦਰਸ਼ਨ jagdev tehna ਜੀ ਇੱਥੇ ਬੈਠੇ ਨੇ, ਉਹਨਾਂ ਦੇ ਚੈਨਲ ਤੇ ਵੀ ਬੜਾ ਲੱਗਿਆ ਹੋਇਆ ਤੇ ਦੋਸਤਾਂ ਨੇ ਬਹੁਤ ਸੁਣਿਆ। ਲੈ ਸੁਣੋ ਜ਼ਰਾ। ਹਾਂ ਵੀ ਕਾਕਾ, ਥੋੜਾ ਜਿਹਾ ਆਵਾਜ਼ ਜ਼ਿਆਦਾ ਆ ਰਿਹਾ। ਹਾਂ, ਸਗੋਂ ਕਲੈਪ ਹੀ ਬਜਾਏ, ਕਲੈਪ ਬਜਾ ਥੋੜਾ ਜਿਹਾ ਕਰ। ਸਾਹਿਬ ਬਹਾਦਰ ਬਲਵਿੰਦਰ ਸਿੰਘ ਜੀ ਸਾਡੇ ਬਾਈ ਜੀ ਹੋਰੀ, ਉਹਨਾਂ ਨੇ ਸੌ ਰੁਪਇਆ ਦੇ ਕੇ ਮਾਨ ਕੀਤਾ। ਸਿਆਣੇ ਕਹਿੰਦੇ ਨੇ ਵੀ ਦੁਕਾਨਦਾਰੀ ਦਾ ਸੌਦਾ ਹੈ, ਵੀ ਜੇ ਕੋਈ ਚੰਗਾ ਗਾਹਕ ਬੋਹਣੀ ਕਰਾ ਜੇ ਤਾਂ ਗੱਲਾ ਭਰਿਆ ਰਹਿੰਦਾ, ਜੇ ਕੋਈ ਚੀਪੜ ਕਰਦੇ ਤਾਂ ਉਹ ਉਹ ਨਾਸ ਹੀ ਕਰ ਦਿੰਦਾ, ਸਾਰੀ ਦਿਹਾੜੀ ਗੱਲਾ ਵਿਹਲਾ ਹੀ ਰਹਿੰਦਾ। ਲਓ ਆਓ ਗਾਣਾ ਸੁਣੋ।
ਲੱਗੇ ਜਾਨ ਤੋਂ ਪਿਆਰਾ ਹੋਵਾਂ ਪਲ ਵੀ ਨਾ ਪਾਸੇ, ਲੱਗੇ ਜਾਨ ਤੋਂ ਪਿਆਰਾ ਹੋਵਾਂ ਪਲ ਵੀ ਨਾ ਪਾਸੇ, ਲੱਗੇ ਜਾਨ ਤੋਂ ਪਿਆਰਾ ਹੋਵਾਂ ਪਲ ਵੀ ਨਾ ਪਾਸੇ, ਜਾਨ ਤੋਂ ਪਿਆਰਾ ਹੋਵਾਂ ਪਲ ਵੀ ਨਾ ਪਾਸੇ। ਤੈਨੂੰ ਵੇਖ ਵੇਖ ਕਦੇ ਵੀ ਨਾ ਥੱਕਿਆ ਕਰਾਂ, ਵੇਖ ਵੇਖ ਕਦੇ ਵੀ ਨਾ ਥੱਕਿਆ ਕਰਾਂ। ਜੇ ਤੂੰ ਹੋਵੇਂ ਸ਼ੀਸ਼ਾ ਗੱਲ ਸੁਣ ਮਿੱਤਰਾ, ਮੈਂ ਤੈਨੂੰ ਸਾਹਮਣੇ ਖੜਾ ਕੇ ਨਿੱਤ ਤੱਕਿਆ ਕਰਾਂ। ਜੇ ਤੂੰ ਹੋਵੇਂ ਸ਼ੀਸ਼ਾ ਗੱਲ ਸੁਣ ਮਿੱਤਰਾ।
ਮੈਂ ਤੈਨੂੰ ਸਾਹਮਣੇ ਖੜਾ ਕੇ ਨਿੱਤ ਤੱਕਿਆ ਕਰਾਂ।
ਜੇ ਤੂੰ ਹੋਵੇਂ ਸ਼ੀਸ਼ਾ, ਗੱਲ ਸੁਣ ਮਿੱਤਰਾ, ਤੈਨੂੰ ਸਾਹਮਣੇ ਖੜਾ ਕੇ ਨਹੀਂ ਤੇ ਤੱਕਿਆ ਕਰਾਂ। ਬਈ ਤੂੰ ਤੱਕੀ ਚੱਲੀ, ਸ਼ੀਸ਼ਾ ਭਾਵੇਂ ਜਵਾਬ ਹੀ ਦੇ ਜਾਈ। ਉਹ ਕਦੇ ਇੱਕ ਨਾਲ ਲਾਵਾਂ ਤੇ ਕਦੇ ਹੱਥ ਨਾਲ ਕੁੱਟਾਂ, ਕਦੇ ਇੱਕ ਨਾਲ ਲਾਵਾਂ ਤੇ ਕਦੇ ਹੱਥ ਨਾਲ ਕੁੱਟਾਂ। ਹੱਥ ਘੁੱਟ ਕੇ ਕਦੇ ਨਾ ਢਿੱਲਾ ਛੱਡਿਆ ਕਰਾਂ, ਘੁੱਟ ਕੇ ਕਦੇ ਨਾ ਢਿੱਲਾ ਛੱਡਿਆ ਕਰਾਂ। ਨੀ ਜੇ ਤੂੰ ਮੇਰੇ ਰੇਸ਼ਮੀ ਰੁਮਾਲ ਮੱਖਣੇ, ਨੀ ਤੈਨੂੰ ਜੇਬ ਚੋਂ ਕਦੇ ਨਾ ਬਾਹਰ ਕੱਢਿਆ ਕਰਾਂ। ਜੇ ਤੂੰ ਮੇਰੇ ਰੇਸ਼ਮੀ ਰੁਮਾਲ ਨੱਡੀਏ, ਜੇਬ ਚੋਂ ਕਦੇ ਨਾ ਬਾਹਰ ਕੱਢਿਆ ਕਰਾਂ।
ਜੇ ਤੂੰ ਚੰਨ ਬਣ ਜਾਵੇਂ ਮੈਂ ਚਕੋਰ ਬਣ ਜਾਵਾਂ,
ਜੇ ਤੂੰ ਮੋਰ ਨਹੀਂ ਬਣੇ ਤੇ ਮੈਂ ਵੀ ਮੋਰ ਬਣ ਜਾਵਾਂ।
ਜੇ ਤੂੰ ਚੰਨ ਬਣ ਜਾਵੇਂ ਮੈਂ ਚਕੋਰ ਬਣ ਜਾਵਾਂ,
ਉਹ ਜੇ ਤੂੰ ਮੋਰ ਨਹੀਂ ਬਣੇ ਤੇ ਮੈਂ ਵੀ ਮੋਰ ਬਣ ਜਾਵਾਂ।
ਜੇ ਤੂੰ ਬਣ ਜੇ ਪਤੰਗ ਤੇਰੀ ਡੋਰ ਬਣ ਜਾਵਾਂ,
ਨੀ ਜੇ ਤੂੰ ਲੱਡੂ ਹੋਵੇਂ ਪੋਰ ਪੋਰ ਫੱਕਿਆ ਕਰਾਂ।
ਜੇ ਤੂੰ ਹੋਵੇਂ ਸ਼ੀਸ਼ਾ ਗੱਲ ਸੁਣ ਮਿੱਤਰਾ, ਮੈਂ ਤੈਨੂੰ ਸਾਹਮਣੇ ਖੜਾ ਕੇ ਨਿੱਤ ਤੱਕਿਆ ਕਰਾਂ। ਜੇ ਤੂੰ ਹੋਵੇਂ ਸ਼ੀਸ਼ਾ ਗੱਲ ਸੁਣ ਮਿੱਤਰਾ, ਮੈਂ ਤੈਨੂੰ ਸਾਹਮਣੇ ਖੜਾ ਕੇ ਨਿੱਤ ਤੱਕਿਆ ਕਰਾਂ।
ਨੀ ਹੋਵੇ ਸਾਉਣ ਦਾ ਮਹੀਨਾ, ਹੋਵੇ ਸਾਉਣ ਦਾ ਮਹੀਨਾ, ਨੀ ਸਾਉਣ ਦਾ ਮਹੀਨਾ, ਹੱਥ ਹੋਵੇ ਸਾਉਣ ਦਾ ਮਹੀਨਾ, ਉੱਤ ਪੈਂਦੀ ਹੋਵੇ ਪੂਰ।
ਇੱਕ ਪਲ ਵੀ ਨਾ ਹੋਈਏ ਇੱਕ ਦੂਜੇ ਕੋਲੋਂ ਦੂਰ,
ਹੋਵੇ ਸਾਉਣ ਦਾ ਮਹੀਨਾ, ਉੱਤ ਪੈਂਦੀ ਹੋਵੇ ਪੂਰ।
ਇੱਕ ਪਲ ਵੀ ਨਾ ਹੋਈਏ ਇੱਕ ਦੂਜੇ ਕੋਲੋਂ ਦੂਰ।
ਉਹ ਵੀਰੇ ਮਾਣੀਏ ਨੀ ਦੋਨੇ ਜਵਾਨੀ ਦਾ ਸਰੂਰ।
ਉਹ ਤੇਰੀਆਂ ਅੱਖਾਂ 'ਚ ਅੱਖਾਂ ਕੱਢਿਆ ਕਰਾਂ,
ਉਹ ਮੈਂ ਕਿਹਾ ਮਾਣੀਏ ਨੀ ਦੋਨੇ ਜਵਾਨੀ ਦਾ ਸਰੂਰ।
ਉਹ ਤੇਰੀਆਂ ਅੱਖਾਂ 'ਚ ਅੱਖਾਂ ਕੱਢਿਆ ਕਰਾਂ।
ਮੈਂ ਕਿਹਾ ਜੇ ਤੂੰ ਮੇਰੇ ਰੇਸ਼ਮੀ ਰੁਮਾਲ ਮੱਖਣੇ, ਜੇਬ ਚੋਂ ਕਦੇ ਨਾ ਬਾਹਰ ਕੱਢਿਆ ਕਰਾਂ। ਜੇ ਤੂੰ ਮੇਰੇ ਰੇਸ਼ਮੀ ਰੁਮਾਲ ਨੱਡੀਏ, ਜੇਬ ਚੋਂ ਕਦੇ ਨਾ ਬਾਹਰ ਕੱਢਿਆ ਕਰਾਂ।
ਤੈਨੂੰ ਵੇਖਿਆ ਬਗੈਰ ਇੱਕ ਪਲ ਵੀ ਨਾ ਰਹਿੰਦੀ,
ਸੱਚੀ ਮੁੱਚੀ ਕਹਿੰਦੀ ਕਿ ਤੂੰ ਝੂਠ ਮੂਠ ਕਹਿੰਦੀ,
ਤੈਨੂੰ ਵੇਖਿਆ ਬਗੈਰ ਇੱਕ ਪਲ ਵੀ ਨਾ ਰਹਿੰਦੀ।
ਉਹ ਸੱਚੀ ਮੁੱਚੀ ਕਹਿੰਦੀ ਕਿ ਤੂੰ ਝੂਠ ਮੂਠ ਕਹਿੰਦੀ।
ਨਿੱਤ ਯਾਦ ਕਰਾਂ ਤੈਨੂੰ ਵੇ ਮੈਂ ਉੱਠਦੀ ਤੇ ਬਹਿੰਦੀ।
ਉਹ ਤਾਂ ਪੀਤੀਆਂ ਬਗੈਰ ਨਿੱਤ ਡੱਕਿਆ ਕਰਾਂ।
ਜੇ ਤੂੰ ਹੋਵੇਂ ਸ਼ੀਸ਼ਾ ਗੱਲ ਸੁਣ ਮਿੱਤਰਾ, ਮੈਂ ਤੈਨੂੰ ਸਾਹਮਣੇ ਖੜਾ ਕੇ ਨਿੱਤ ਤੱਕਿਆ ਕਰਾਂ। ਜੇ ਤੂੰ ਹੋਵੇਂ ਸ਼ੀਸ਼ਾ ਗੱਲ ਸੁਣ ਮਿੱਤਰਾ, ਮੈਂ ਤੈਨੂੰ ਸਾਹਮਣੇ ਖੜਾ ਕੇ ਨਿੱਤ ਤੱਕਿਆ ਕਰਾਂ।
ਉਹ ਜੇ ਤੂੰ ਮੇਰੇ ਰੇਸ਼ਮੀ ਰੁਮਾਲ ਮੱਖਣੇ, ਜੇਬ ਚੋਂ ਕਦੇ ਨਾ ਬਾਹਰ ਕੱਢਿਆ ਕਰ। ਜੇਬ ਚੋਂ ਕਦੇ ਨਾ ਬਾਹਰ ਕੱਢਿਆ ਕਰ, ਜੇਬ ਚੋਂ ਕਦੇ ਨਾ ਬਾਹਰ ਕੱਢਿਆ ਕਰਾਂ।
Thank you ਜੀ।